ਚੱਲ ਓਏ, ਗਿਆਨੀ ਨੂੰ ਅੰਦਰ ਆਉਣ ਦੇ ਹੁਣ।
ਕੀ ਬਣੇ ਮੁਖੜੇ ਆਏ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇੱਧਰ ਕੀ ਵਾਲਾ ਤੂੰ ਯਾਰ।
ਅੰਦਰ ਆ ਜਾ ਤੂੰ, ਅੰਦਰ ਆ ਜਾ। ਬਹੁਤ ਵਧੀਆ ਪੜਿਆ ਕੁੜੀ ਨੇ, ਬਹੁਤ ਵਧੀਆ। ਗਿਆਨੀ ਓਏ, ਤੁਸੀਂ ਫੜਿਆ ਕਿਸੇ ਨੂੰ ਅੱਜ ਤੱਕ ਹੁਣ ਤੱਕ?
ਦੋ ਵਾਰੀ ਅਟੈਕ ਕਰਨਾ।
ਕੋਈ ਨਾ, ਕੋਈ ਨਾ, ਕੋਈ ਨਾ, ਬਾਹਰ ਆਓ ਹੁਣ, ਆਊਗਾ ਅੰਦਰ।
ਓਏ ਜੱਟ ਦੋ ਸੱਟ ਜੁੜਿਆ ਓਏ ਦੋ ਦੋ ਸੱਟ।
ਫੜ ਕੇ ਉਹਨੂੰ ਹੱਥ ਲਾਈ ਜਾਂਦੀ ਆ, ਤੂੰ ਕੀ ਕਰਦਾ ਓਏ?
ਕਿੰਨੇ ਕੱਚੇ ਆ ਜਾ। ਭੱਜੀ ਨਾ, ਭੱਜੀ ਨਾ,
ਟੱਚ ਕਰੂਗੀ ਤੈਨੂੰ, ਟੱਚ ਉਹ। ਚੱਲ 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 ਚੱਲ, ਦੋ ਰਹਿ ਗਏ, ਦੋ।
ਭੈਣੇ ਆ ਨਾ ਨਿੰਗ ਜਾਵੇ, ਗੇਮ ਪਲਟ ਜਾਣੀ।
ਆਊਟ, ਆਊਟ।
ਬਾਹਰ ਆ।
ਆ ਗਏ, ਆਓ ਰੇਟ। ਓਏ ਲੱਤ ਫੜ ਕੇ ਖਿੱਚ ਲੈ ਗਿੱਟੇ ਤੋਂ, ਗਿੱਟੇ ਤੋਂ ਫੜ ਲੈ, ਗਿੱਟੇ ਤੋਂ।